ਜੀ ਸਾਥੀਓ, ਤੁਹਾਨੂੰ ਆਪਾਂ ਇੱਕ ਵਾਰੀ ਫੇਰ ਦੁਬਾਰਾ ਤਸਵੀਰਾਂ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਤੇ ਦੇਖ ਸਕਦੇ ਹਾਂ ਕਿ ਇਹ ਜਿਹੜਾ ਸੜਕ ਆ, ਪਰ ਆਹ ਨਾਲ ਦਾ ਇੱਕ ਨਾਲਾ ਜਿਹੜਾ ਇੱਥੋਂ ਸਾਰਾ ਪਾਣੀ ਜਿਹੜਾ ਇਹ ਸੜਕ ਵਿੱਚ ਆ ਰਿਹਾ, ਕਿਉਂਕਿ ਉਹ ਲਾਸਟ ਦੇ ਉੱਤੇ ਜਿਹੜਾ ਇੱਕ ਕਿਸਾਨ ਆਗੂ ਵੱਲੋਂ ਇੱਕ ਰੈਂਪ ਬਣਾਇਆ ਗਿਆ ਆ ਉੱਚਾ, ਤੇ ਜਿਹਦੇ ਕਰਕੇ ਪਾਣੀ ਜਿਹੜਾ ਉਹ ਅੱਗੇ ਜਾਣ ਦੀ ਬਜਾਏ ਪਿੱਛੇ ਨੂੰ ਆ ਰਿਹਾ, ਜਦ ਕਿ ਇਹ ਸਾਰਾ ਪਾਣੀ ਆ ਨਾਲੇ ਦਾ ਆ, ਤੁਸੀਂ ਦੇਖ ਸਕਦੇ ਆ। ਤੇ ਆਹ ਨਾਲਾ ਜਿਹੜਾ ਆ ਅੱਗੇ ਜਾ, ਇਹ ਬਰਸਾਤੀ ਨਾਲਾ, Shankar ਤੋਂ ਜਦੋਂ ਆਪਾਂ ਢੇਰੇ ਨੂੰ ਆਉਂਦੇ ਆ, ਅੱਗੇ ਜਾ ਕੇ ਨਾਲੇ ਦਾ ਪਾਣੀ ਗਾਂਹ ਲੰਘਣ ਦਾ ਨਿਕਾਸ ਹੈ ਨਹੀਂਗਾ, ਤੇ ਜਦੋਂ ਪਾਣੀ ਜ਼ਿਆਦਾ ਹੁੰਦਾ ਤਾਂ ਬਾਹਰ ਆਉਂਦਾ ਆ। ਤੇ ਆਹ ਜਿਹੜਾ ਇੱਧਰ ਜ਼ਿਆਦਾ ਜ਼ਿਆਦਾ ਪਾਣੀ ਆਉਣ ਦਾ ਕਾਰਨ ਇਹ ਆ ਕਿ ਅੱਗੇ ਮੋੜ ਦੇ ਉੱਤੇ ਕਿਸਾਨ ਆਗੂ ਦੇ ਵੱਲੋਂ ਉੱਚਾ ਰੈਂਪ ਲਾ ਲਿਆ ਗਿਆ ਤਾਂ ਕਿ ਪਾਣੀ ਉੱਧਰ ਨੂੰ ਨਾ ਜਾਵੇ। ਹੁਣ ਪਾਣੀ ਸਾਰਾ ਪਿੱਛੇ ਨੂੰ ਆ ਰਿਹਾ। ਤੇ ਆਹ ਦੇਖ ਲਓ, ਆਹ ਸੁਰਿੰਦਰਾ ਇੰਟਰਨੈਸ਼ਨਲ ਸਕੂਲ ਦੀ ਜਿਹੜੀ ਆ ਸੜਕ ਆ ਗਈ ਆ, ਤੇ ਇੱਧਰ ਨੂੰ ਹੌਲੀ ਹੌਲੀ ਜਾਣਾ ਸ਼ੁਰੂ ਹੋ ਚੁੱਕਾ, ਤੁਸੀਂ ਦੇਖ ਸਕਦੇ ਆ। ਤੇ ਪਿਛਲੇ ਦਿਨੀ ਸਕੂਲ ਦੇ ਸਟਾਫ ਵੱਲੋਂ ਜਿਹੜਾ ਅੱਗੇ ਕਿਸਾਨ ਆਗੂ ਵੱਲੋਂ ਬੰਨ੍ਹ ਲਾਇਆ ਗਿਆ, ਉਹਨੂੰ ਪੁੱਟਣ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਜਿਹੜਾ ਪਾਣੀ ਥੋੜ੍ਹਾ ਬਹੁਤਾ ਗਾਂਹ ਨੂੰ ਚੱਲ ਜਾਵੇ, ਥੋੜ੍ਹਾ ਬਹੁਤਾ ਪਿੱਛੇ ਨੂੰ ਆ ਜਾਵੇ, ਤਾਂ ਕਿ ਇੱਥੇ ਇੱਦਾਂ ਨਹਿਰ ਦਾ ਮਾਹੌਲ ਨਾ ਬਣੇ। ਪਰ ਕਿਸਾਨ ਆਗੂ ਵੱਲੋਂ ਜਿਹੜਾ ਉਸ ਦਿਨ ਵਿਰੋਧ ਕਰਕੇ ਉਸ ਨੂੰ ਪੁਲੀ ਨੂੰ ਪੱਟਣ ਦਾ ਜਿਹੜਾ ਵਿਰੋਧ ਕੀਤਾ ਗਿਆ। ਤੁਸੀਂ ਦੇਖ ਸਕਦੇ ਆ ਸੁਰਿੰਦਰਾ ਇੰਟਰਨੈਸ਼ਨਲ ਸਕੂਲ ਦਾ ਬੋਰਡ ਲੱਗਾ ਹੋਇਆ, ਤੇ ਆਹ ਸਕੂਲ ਨੂੰ ਜਾਂਦੀ ਸੜਕ ਆ ਜੀ। ਤੇ ਆਹ ਜਿਹੜਾ ਪਾਣੀ ਤੁਸੀਂ ਦੇਖ ਸਕਦੇ ਆ ਵਿੱਚ ਆ ਗਿਆ। ਹੁਣ ਇਹ ਪਾਣੀ ਇੰਨਾ ਜ਼ਿਆਦਾ ਮਾਤਰਾ ਵਿੱਚ ਆਉਣ ਦਾ ਕਾਰਨ ਹੈ ਕਿ ਅੱਗੇ ਮੋੜ ਦੇ ਉੱਤੇ ਕਿਸਾਨ ਆਗੂ ਦੇ ਵੱਲੋਂ ਇੱਕ ਬੰਨ੍ਹ ਲਗਾਇਆ ਗਿਆ, ਇੱਕ ਪੁਲੀ ਜਿਹੀ ਬਣਾਈ ਗਈ ਉੱਚੀ, ਤਾਂ ਕਿ ਉਹ ਪਾਣੀ ਗਾਂਹ ਨੂੰ ਨਾ ਜਾਵੇ। ਸਾਰੇ ਵਿਵਾਦਾਂ ਦਾ ਹੀ ਜੜ੍ਹ ਜਿਹੜੀ ਹੈ ਉਹ ਆਹ ਜਿਹੜੀ ਕਹਿ ਸਕਦੇ ਹਾਂ ਕਿ ਜਿਹੜਾ ਪਾਣੀ ਗੰਦਾ ਆਉਂਦਾ ਪਿਆ ਆ, ਇਹ ਇੱਕ ਬਰਸਾਤੀ ਨਾਲਾ ਆ, ਪਰ ਇਹਦੇ ਵਿੱਚ ਹੁਣ ਪਿੰਡ ਦਾ ਪਾਣੀ ਆਉਂਦਾ Shankar ਦਾ, ਤੇ ਅੱਗੇ ਗਾਂਹ ਨਿਕਾਸ ਹੈ ਨਹੀਂਗਾ ਕੋਈ ਵੀ, ਜਿਹਦੇ ਕਰਕੇ ਸਾਰੀ ਸੜਕ ਜਿਹੜੀ ਹੈ ਤੁਸੀਂ ਦੇਖ ਸਕਦੇ ਆ ਭਰ ਜਾਂਦੀ ਆ। ਇੰਨਾ ਜ਼ਿਆਦਾ ਇੱਥੇ ਕਿ ਥੋੜ੍ਹੀ ਅੱਗੇ ਜਾ ਕੇ ਬਹੁਤ ਜ਼ਿਆਦਾ ਹੋ ਜਾਂਦਾ, ਤੇ ਇਹਦਾ ਪ੍ਰਸ਼ਾਸਨ ਨੂੰ ਜਲਦੀ ਹੱਲ ਕਰਨਾ ਚਾਹੀਦਾ ਆ, ਕਿਉਂਕਿ ਦੇਖਿਆ ਜਾਵੇ ਤਾਂ ਇੱਧਰਲੇ ਪਾਸੇ ਵੀ ਜਿਹੜੇ ਖੇਤਾਂ ਦੇ ਵਿੱਚ ਪਾਣੀ ਚਲੇ ਜਾਂਦਾ ਹੈ, ਕਈ ਵਾਰੀ ਮੋਹਰੇ ਵੀ ਚੱਲ ਜਾਂਦਾ, ਮੋਹਰਲਿਆਂ ਨਾਲ ਚਲੋ ਬੰਨ੍ਹ ਲਾ ਲਿਆ, ਉਹ ਆਪਣਾ ਬਚਾਅ ਕਰ ਲਿਆ, ਪਰ ਹੁਣ ਜਿਹੜੇ ਇੱਧਰਲੇ ਖੇਤ ਆ ਇਹਨਾਂ ਦਾ ਵੀ ਨੁਕਸਾਨ ਹੋ ਰਿਹਾ, ਤੇ ਜ਼ਿਆਦਾ ਨੁਕਸਾਨ ਹੋ ਰਿਹਾ ਇੱਥੋਂ ਦੀ ਲੰਘਣ ਵਾਲੇ ਲੋਕਾਂ ਦਾ, ਜਿਹੜੇ Shankar ਤੋਂ ਢੇਰ ਨੂੰ ਜਾਂਦੇ ਆ, ਔਰ ਬਹੁਤ ਸਾਰੇ ਸਕੂਲੀ ਬੱਚੇ ਵੀ ਇੱਧਰ ਨੂੰ ਆਉਂਦੇ, ਉਹਨਾਂ ਨੂੰ ਵੀ ਪ੍ਰੋਬਲਮ ਪ੍ਰੋਬਲਮਸ ਆਉਂਦੀ ਆ, ਵੈਨਾਂ ਗੱਡੀਆਂ ਇੱਧਰ ਦੀ ਨਹੀਂ ਲੰਘਦੀਆਂ ਤੇ ਦਿੱਕਤ ਆਉਂਦੀ ਆ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਜਲਦੀ ਇਸ ਮਸਲੇ ਦਾ ਹੱਲ ਕਰੇ, ਔਰ ਘੱਟੋ ਘੱਟ ਰਸਤੇ ਦੇ ਵਿੱਚ ਜਿਹੜਾ ਮੋੜ ਦੇ ਉੱਤੇ ਤੁਸੀਂ ਦੇਖਣਾ ਇੱਕ ਬੰਨ੍ਹ ਲਗਾਇਆ ਗਿਆ ਕਿਸਾਨ ਆਗੂ ਵੱਲੋਂ। ਉਹਦਾ ਕਹਿਣਾ ਹੈ ਕਿ ਜੀ ਸਾਡੇ ਖੇਤਾਂ ਵਿੱਚ ਅਸੀਂ Shankar ਦਾ ਪਾਣੀ ਨਹੀਂ ਆਉਣ ਦੇਣਾ, ਜਦ ਕਿ ਸੜਕ ਦੇ ਨਾਲ ਨਾਲ ਉਹਨਾਂ ਨੂੰ ਚਾਹੀਦਾ ਸੀਗਾ ਕਿ ਆਪਣੇ ਬੰਨ੍ਹ ਲਗਾ ਲੈਣਾ, ਪਰ ਉਹਨਾਂ ਨੇ ਸੜਕ ਦੇ ਵਿਚਕਾਰ ਹੀ ਜਿਹੜਾ ਬੰਨ੍ਹ ਲਾ ਲਿਆ। ਦੇਖ ਲਓ ਪਾਣੀ ਇੰਨਾ ਜ਼ਿਆਦਾ ਆ ਕਿ ਲੋਕ ਇੱਧਰ ਦੀ ਸਾਈਡ ਤੋਂ ਖੱਤਿਆਂ ਵਿੱਚ ਦੀ ਜਾਣ ਲਈ ਮਜਬੂਰ ਆ, ਤੁਸੀਂ ਦੇਖ ਸਕਦੇ ਆ ਹੈ ਨਾ। ਅਤੇ ਇਹ ਸੜਕ ਜੇ ਮੂਹਰੇ ਉੱਚਾ ਨਾ ਹੋਵੇ, ਥੋੜ੍ਹਾ ਬਹੁਤਾ ਪਾਣੀ ਮੋਹਰ ਨੂੰ ਚੱਲ ਜਾਏ, ਜਦ ਕਿ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਸਾਰਾ ਵਿਵਾਦ ਦਾ ਜੜ੍ਹ ਜਿਹੜਾ ਇਹ ਗੰਦੇ ਨਾਲੀ ਗੰਦਾ ਨਾਲਾ, ਜਦ ਕਿ ਇਹ ਬਰਸਾਤੀ ਨਾਲਾ ਕਿਹਾ ਜਾਂਦਾ ਸੀ, ਇਹਦਾ ਅੱਗੇ ਕੋਈ ਵਿਕਾਸ ਹੈ ਨਹੀਂਗਾ, ਅਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨੂੰ ਜਲਦੀ ਹੱਲ ਕੀਤਾ ਜਾਵੇ। ਬਹੁਤ ਜ਼ਿਆਦਾ।